ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਮੈਂ ਉਹਦੇ ਦਾਸਾਂ ਦਾ ਵੀ ਦਾਸ ਹਾਂ ਜਿਹਦੀ ਰਸਨਾ ਤੇ ਪ੍ਰਭੂ ਵਸ ਗਿਆ। ਜਿਹਦੀ ਰਸਨਾ ਤੇ ਪ੍ਰਭੂ ਵਸ ਗਿਆ, ਉਹਦੀ ਰਸਨਾ ਦਾ ਬੋਲ ਕਦੀ ਖਾਲੀ ਵੀ ਨਹੀਂ ਜਾਂਦਾ। ਜੋ ਕੁਝ ਬੋਲੇਗਾ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਅਗਰ ਰਸਨਾ ਤੇ ਪ੍ਰਭੂ ਵਸਿਆ, ਇਹ ਜੋ ਬੋਲੇਗਾ ਹੋ ਜਾਏਗਾ, ਹੋ ਜਾਏਗਾ। ਇਹਨੂੰ ਵਾਕ ਸਿੱਧੀ ਕਹਿੰਦੇ ਨੇ, ਇਹਨੂੰ ਸ਼ਬਦ ਸਿੱਧੀ ਕਹਿੰਦੇ ਨੇ, ਇਹਨੂੰ ਮੰਤਰ ਸਿੱਧੀ ਕਹਿੰਦੇ ਨੇ, ਇਹਨੂੰ ਨਾਮ ਸਿੱਧੀ ਕਹਿੰਦੇ ਨੇ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਗੁਰੂ ਅਮਰਦਾਸ ਜੀ। ਪਹਿਲਾ ਲੱਛਣ ਇਹ। ਦੂਜਾ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਸੰਸਕ੍ਰਿਤ ਤੇ ਪੰਜਾਬੀ ਹਿੰਦੀ ਦਾ ਸਮ ਸ਼ਬਦ, ਇਹਦੇ ਅਰਥ ਵੀ ਉਹੀ ਨੇ, ਬਰਾਬਰ, ਜੋ ਇੰਗਲਿਸ਼ ਦਾ ਸਮ ਹੈ। ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਨੇ। ਦੂਜਾ ਲੱਛਣ, ਉਹਦੇ ਲਈ ਦੁੱਖ ਸੁੱਖ ਏਕ ਸਮਾਨ, ਬਰਾਬਰ ਬਰਾਬਰ। ਸੁੱਖ ਤੇ ਦੁੱਖ ਇਹ ਦੋਵੇਂ ਮਨੁੱਖ ਨੂੰ ਹਿਲਾ ਕੇ ਰੱਖ ਦਿੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੋਈ ਆਪਣੀ ਥਾਂ ਤੋਂ ਹਿਲ ਜਾਂਦਾ ਹੈ ਦੁੱਖਾਂ ਦੀ ਚੋਟ ਖਾ ਕੇ, ਕੋਈ ਆਪਣੀ ਮਨੁੱਖਤਾ ਤੋਂ ਹਿਲ ਜਾਂਦਾ ਹੈ ਸੁੱਖਾਂ ਦੀ ਚੋਟ ਖਾ ਕੇ। ਔਰ ਕਸਵੱਟੀ ਬੰਦੇ ਦੀ ਕੀ ਹੈ? ਮਨੁੱਖ ਨੂੰ ਪਰਖਣ ਦੀ ਕਸਵੱਟੀ ਕੀ ਹੈ? ਦੁੱਖ ਤੇ ਸੁੱਖ, ਔਰ ਕੋਈ ਕਸਵੱਟੀ ਨਹੀਂ ਹੈ। ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਗੁਰਸਿੱਖੀ ਤੋਂ ਥੱਲੇ ਚਲਾ ਜਾਂਦਾ ਹੈ, ਗੁਰਮਤਿ ਤੋਂ ਥੱਲੇ ਚਲਾ ਜਾਂਦਾ ਹੈ, ਇਨਸਾਨੀਅਤ ਤੋਂ ਥੱਲੇ ਚਲਾ ਜਾਂਦਾ ਹੈ। ਕੋਈ ਸੁੱਖਾਂ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਹੰਕਾਰੀ ਹੋ ਜਾਂਦਾ ਹੈ, ਅਯਾਸ਼ ਹੋ ਜਾਂਦਾ ਹੈ। ਇਹ ਦੋਵੇਂ ਕਸੌਟੀਆਂ ਨੇ। ਕਬੀਰ ਕਸੌਟੀ RAM ਕੀ ਝੂਠਾ ਟਿਕੇ ਨਾ ਕੋਏ, RAM ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਅਨੁਭਵੀ ਪੁਰਸ਼ ਕਹਿੰਦੇ ਨੇ, ਦੁੱਖ ਦੀ ਚੋਟ ਖਾ ਕੇ ਕਈ ਆਪਣੇ ਆਪ ਨੂੰ ਸੰਭਾਲ ਵੀ ਲੈਂਦੇ ਨੇ, ਪਰ ਸੁੱਖ ਦੀ ਚੋਟ ਖਾਧੇ ਮਨੁੱਖ ਤੇ ਐਸੇ ਗਿਰਦੇ ਨੇ, ਸੰਭਲਦੇ ਵੀ ਨਹੀਂ ਨੇ। ਇੰਨੇ ਹੰਕਾਰੀ ਹੋ ਜਾਂਦੇ ਨੇ, ਇਤਨੇ ਅਯਾਸ਼ ਹੋ ਜਾਂਦੇ ਨੇ, ਇਤਨੇ ਆਲਸੀ ਹੋ ਜਾਂਦੇ ਨੇ, ਨਾਮ ਜਪਣ ਵਾਸਤੇ ਨਹੀਂ ਜਪ ਸਕਦੇ। ਹਾਂ, ਸਾਰਾ ਦਿਨ ਕੰਮ ਕਰਦਿਆਂ ਨਹੀਂ ਥਕਣਗੇ। ਸਾਰੋ ਦਿਨਸ ਮਜ਼ਦੂਰੀ ਕਰੇ, ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੇ। ਨਹੀਂ ਜਪ ਸਕਣਗੇ। ਸੁੱਖ ਦੁੱਖ ਮਨੁੱਖ ਨੂੰ ਆਪਣੀ ਥਾਂ ਤੋਂ ਹਿਲਾ ਦਿੰਦੇ ਨੇ। ਕੋਈ ਇਸ ਵਾਸਤੇ ਅੰਮ੍ਰਿਤ ਵੇਲੇ ਨਹੀਂ ਉੱਠ ਰਿਹਾ, ਨਾਮ ਨਹੀਂ ਜਪ ਰਿਹਾ, ਬੜੇ ਦੁੱਖ ਨੇ, ਦੁੱਖਾਂ ਨੇ ਬੇਚੈਨ ਪਰੇਸ਼ਾਨ ਕੀਤਾ ਹੋਇਆ ਹੈ। ਕੋਈ ਇਸ ਵਾਸਤੇ ਅੰਮ੍ਰਿਤ ਵੇਲੇ ਉੱਠ ਕੇ ਜਪ ਨਹੀਂ ਕਰ ਰਿਹਾ, ਇਹਨੂੰ ਸੁੱਖ ਨੇ ਆਪਣੀ ਥਾਂ ਤੋਂ ਹਿਲਾ ਦਿੱਤਾ, ਇਤਨਾ ਆਲਸੀ ਕਰ ਦਿੱਤਾ ਹੈ, ਇਤਨਾ ਸੁਖਿਆਰਾ ਬਣਾ ਦਿੱਤਾ ਹੈ, ਇਤਨਾ ਅਯਾਸ਼ ਬਣਾ ਦਿੱਤਾ ਹੈ, ਇਤਨਾ ਹੰਕਾਰੀ ਬਣਾ ਦਿੱਤਾ ਹੈ, ਇਹਦੇ ਲਈ ਨਾਮ ਜਪਣਾ ਔਖਾ ਹੈ।